UK skilled worker visa scheme, ਜਿਸ ਦੇ ਰਾਹੀਂ ਹਜ਼ਾਰਾਂ ਭਾਰਤੀ ਤੇ ਹੋਰ ਵਿਦੇਸ਼ੀ ਕਾਮੇ UK ਦੇ ਵਿੱਚ ਨੌਕਰੀ ਕਰਨ ਲਈ ਜਾਂਦੇ ਨੇ। ਇਸ ਵੀਜ਼ਾ ਸਕੀਮ ਨੂੰ ਲੈ ਕੇ UK ਦੀ ਇੱਕ ਸੰਸਦੀ ਪੈਨਲ ਨੇ ਗੰਭੀਰ ਚਿੰਤਾਵਾਂ ਪ੍ਰਗਟ ਕੀਤੀਆਂ ਨੇ। House of Commons the public accounts committee ਨੇ ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਸਪਾਂਸਰਸ਼ਿਪ ਆਧਾਰਿਤ ਵੀਜ਼ਾ ਸਕੀਮ ਦੇ ਕਾਰਨ ਪ੍ਰਵਾਸੀ ਮਜ਼ਦੂਰਾਂ ਨੂੰ ਸ਼ੋਸ਼ਣ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਰਿਪੋਰਟ ਨੇ ਖਾਸ ਤੌਰ ਤੇ ਸੋਸ਼ਲ ਕੇਅਰ ਸੈਕਟਰ ਵਿੱਚ ਵੱਡੇ ਪੱਧਰ ਤੇ ਸ਼ੋਸ਼ਣ, ਕਰਜ਼ਾ, ਬੰਧੂਆ ਗੁਲਾਮੀ ਤੇ ਜਾਅਲੀ ਏਜੰਟਾਂ ਦੀ ਸਮੱਸਿਆ ਨੂੰ ਉਜਾਗਰ ਕੀਤਾ ਹੈ। ਇਸ ਰਿਪੋਰਟ ਦੇ ਵਿੱਚ ਸਕਿਲਡ ਵਰਕਰ ਵੀਜ਼ਾ ਦੀ ਸਪਾਂਸਰਸ਼ਿਪ ਪ੍ਰਣਾਲੀ ਦੀਆਂ ਕਮੀਆਂ ਦੇ ਬਾਰੇ ਖੁਲਾਸਾ ਕੀਤਾ ਗਿਆ ਹੈ। ਪਬਲਿਕ ਅਕਾਊਂਟਸ ਕਮੇਟੀ ਦੀ ਰਿਪੋਰਟ ਦੇ ਮੁਤਾਬਿਕ ਸਕਿਲਡ ਵਰਕਰ ਵੀਜ਼ਾ ਸਕੀਮ ਦਾ ਸਭ ਤੋਂ ਵੱਡਾ ਮਸਲਾ ਇਸ ਦੀ ਸਪਾਂਸਰਸ਼ਿਪ ਆਧਾਰਿਤ ਪ੍ਰਣਾਲੀ ਹੈ, ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰ ਦਾ UK ਦੇ ਵਿੱਚ ਰਹਿਣ ਦਾ ਅਧਿਕਾਰ ਪੂਰੀ ਤਰ੍ਹਾਂ ਉਹਨਾਂ ਦੇ ਸਪਾਂਸਰ ਕਰਨ ਵਾਲੇ ਮਾਲਕ ਤੇ ਨਿਰਭਰ ਕਰਦਾ ਹੈ। ਇਹ ਪ੍ਰਣਾਲੀ ਮਜ਼ਦੂਰਾਂ ਅਤੇ ਮਾਲਕਾਂ ਦੇ ਵਿਚਕਾਰ ਤਾਕਤ ਦੀ ਬਰਾਬਰੀ ਘਟਾਉਂਦੀ ਹੈ, ਜਿਸ ਦੇ ਕਾਰਨ ਮਜ਼ਦੂਰਾਂ ਨੂੰ ਅਕਸਰ ਜ਼ਿਆਦਾ ਕੰਮ ਦੇ ਘੰਟਿਆਂ, ਘੱਟ ਤਨਖਾਹਾਂ ਤੇ ਸ਼ੋਸ਼ਣ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਮੇਟੀ ਨੇ ਖੁਲਾਸਾ ਕੀਤਾ ਹੈ ਕਿ ਸੋਸ਼ਲ ਕੇਅਰ ਸੈਕਟਰ ਦੇ ਵਿੱਚ 39,000 ਤੋਂ ਵੱਧ ਪ੍ਰਵਾਸੀ ਮਜ਼ਦੂਰ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਭਾਰਤੀਆਂ ਦੀ ਹੈ, ਉਹਨਾਂ ਨੂੰ ਸ਼ੋਸ਼ਣ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੇ ਵਿੱਚ ਕਈ ਮਜ਼ਦੂਰਾਂ ਨੂੰ ਜਾਅਲੀ ਏਜੰਟਾਂ ਦੁਆਰਾ ਧੋਖਾ ਦਿੱਤਾ ਜਾਂਦਾ ਹੈ, ਜੋ ਵੀਜ਼ਾ ਤੇ ਨੌਕਰੀ ਦੇ ਨਾਂ ਤੇ ਵੱਡੀਆਂ ਰਕਮਾਂ ਵਸੂਲਦੇ ਨੇ, ਜਿਸ ਦੇ ਕਾਰਨ ਮਜ਼ਦੂਰ ਕਰਜ਼ੇ ਦੇ ਬੋਝ ਹੇਠਾਂ ਦੱਬ ਜਾਂਦੇ ਨੇ। ਕਮੇਟੀ ਦੀ ਰਿਪੋਰਟ ਨੇ ਹੋਮ ਆਫਿਸ ਤੇ ਸਖਤ ਟਿੱਪਣੀ ਕਰਦੇ ਹੋਏ ਕਿਹਾ ਕਿ ਸਾਲ 2020 ਦੇ ਵਿੱਚ ਸਕਿਲਡ ਵਰਕਰ ਵੀਜ਼ਾ ਸਕੀਮ ਸ਼ੁਰੂ ਹੋਣ ਤੋਂ ਬਾਅਦ ਵੀਜ਼ਾ ਧਾਰਕਾਂ ਦੀ ਨਿਗਰਾਨੀ ਤੇ ਸ਼ੋਸ਼ਣ ਰੋਕਣ ਲਈ ਕੋਈ ਵੀ ਪ੍ਰਭਾਵੀ ਕਦਮ ਨਹੀਂ ਚੁੱਕੇ ਗਏ। ਕਮੇਟੀ ਦੇ ਮੁਤਾਬਿਕ ਹੋਮ ਆਫਿਸ ਨੇ ਵੀਜ਼ਾ ਮਿਆਦ ਪੁੱਗਣ ਤੋਂ ਬਾਅਦ ਪ੍ਰਵਾਸੀਆਂ ਦੇ UK ਛੱਡਣ ਜਾਂ ਫਿਰ ਗੈਰ ਕਾਨੂੰਨੀ ਤੌਰ ਤੇ ਰਹਿਣ ਦੀ ਜਾਣਕਾਰੀ ਇਕੱਠੀ ਕਰਨ ਵੱਲ ਵੀ ਕੋਈ ਧਿਆਨ ਨਹੀਂ ਦਿੱਤਾ। ਇਸ ਦੇ ਕਾਰਨ ਸਰਕਾਰ ਦੇ ਕੋਲ ਅੱਜ ਇਹ ਜਾਣਕਾਰੀ ਨਹੀਂ ਹੈ ਕਿ ਕਿੰਨੇ ਪ੍ਰਵਾਸੀ ਇਸ ਵੀਜ਼ਾ ਦੇ ਮਿਆਦ ਪੁੱਗਣ ਤੋਂ ਬਾਅਦ ਵੀ UK ਦੇ ਵਿੱਚ ਰਹਿ ਰਹੇ ਨੇ। ਸਾਲ 2022 ਦੇ ਵਿੱਚ ਕੋਵਿਡ ਮਹਾਮਾਰੀ ਤੋਂ ਬਾਅਦ ਸੋਸ਼ਲ ਕੇਅਰ ਸੈਕਟਰ ਵਿੱਚ ਸਟਾਫ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਸਕਿਲਡ ਵਰਕਰ ਵੀਜ਼ਾ ਸਕੀਮ ਨੂੰ ਵਧਾਇਆ ਗਿਆ ਸੀ, ਪਰ ਇਸ ਨਾਲ ਸ਼ੋਸ਼ਣ ਦੀਆਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੋਇਆ। ਵਰਕ ਰਾਈਟ ਸੈਂਟਰ ਦੇ ਪਾਲਿਸੀ ਮੈਨੇਜਰ ਅਡਿਸ ਸੋਹੇਗ ਦੇ ਮੁਤਾਬਿਕ ਸਪਾਂਸਰਸ਼ਿਪ ਸਿਸਟਮ ਮਜ਼ਦੂਰਾਂ ਨੂੰ ਮਾਲਕਾਂ ਦੇ ਰਹਿਮੋ ਕਰਮ ਤੇ ਛੱਡ ਦਿੰਦਾ ਹੈ, ਜਿਸ ਦੇ ਕਾਰਨ ਸ਼ੋਸ਼ਣ ਦੀਆਂ ਸਮੱਸਿਆਵਾਂ ਵੱਧ ਰਹੀਆਂ ਨੇ। ਸਰਕਾਰ ਨੇ ਇਹਨਾਂ ਮਸਲਿਆਂ ਦੇ ਜਵਾਬ ਦੇ ਵਜੋਂ ਸਕਿਲਡ ਵਰਕਰ ਵੀਜ਼ਾ ਸਕੀਮ ਦੇ ਵਿੱਚ ਵੱਡੇ ਸੁਧਾਰ ਕਰਨ ਦਾ ਐਲਾਨ ਕੀਤਾ, ਜੋ 22 ਜੁਲਾਈ 2025 ਤੋਂ ਲਾਗੂ ਹੋਣਗੇ। ਇਹਨਾਂ ਸੁਧਾਰਾਂ ਦੇ ਵਿੱਚ ਸ਼ਾਮਿਲ ਹੈ ਜਿਵੇਂ ਕੇਅਰ ਵਰਕਰ ਵੀਜ਼ਾ ਰੱਦ ਕਰਨਾ, ਨਵੇਂ ਵਿਦੇਸ਼ੀ ਕੇਅਰ ਵਰਕਰਾਂ ਦੀ ਭਰਤੀ ਤੇ ਪਾਬੰਦੀ ਲਗਾਈ ਜਾਵੇਗੀ। ਹਾਲਾਂਕਿ UK ਵਿੱਚ ਪਹਿਲਾਂ ਤੋਂ ਕੰਮ ਕਰ ਰਹੇ ਕੇਅਰ ਵਰਕਰ ਸਾਲ 2028 ਤੱਕ ਆਪਣੇ ਵੀਜ਼ੇ ਨੂੰ ਵਧਾ ਸਕਦੇ ਨੇ।
ਵੀਜ਼ਾ ਲਈ ਘੱਟੋ-ਘੱਟ ਤਨਖਾਹਾਂ ਨੂੰ 38,700 ਪਾਉਂਡ ਤੋਂ ਵਧਾ ਕੇ 41,700 ਪਾਉਂਡ ਕੀਤਾ ਜਾਵੇਗਾ ਅਤੇ ਸਕਿੱਲ ਦਾ ਪੱਧਰ ਬੈਚਲਰ ਡਿਗਰੀ ਦੇ ਬਰਾਬਰ ਲਿਆਂਦਾ ਜਾਵੇਗਾ। 111 ਪੇਸ਼ਿਆਂ ਨੂੰ ਸਕਿਲਡ ਵਰਕਰ ਵੀਜ਼ਾ ਸਕੀਮ ਤੋਂ ਹਟਾਇਆ ਜਾਵੇਗਾ, ਜਿਸ ਦੇ ਵਿੱਚ ਵਿਦੇਸ਼ੀ ਮਜ਼ਦੂਰਾਂ ਦੀ ਭਰਤੀ ਸੀਮਿਤ ਕੀਤੀ ਜਾਵੇਗੀ। ਸਿਰਫ ਉਹੀ ਪੇਸ਼ੇ ਜੋ ਮਾਈਗ੍ਰੇਸ਼ਨ ਐਡਵਾਈਜ਼ਰੀ ਕਮੇਟੀ ਦੁਆਰਾ ਜ਼ਰੂਰੀ ਮੰਨੇ ਜਾਣਗੇ, ਉਹਨਾਂ ਨੂੰ ਅਸਥਾਈ ਸ਼ਾਰਟੇਜ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਜਾਵੇਗਾ। ਇਹਨਾਂ ਸੁਧਾਰਾਂ ਨੇ ਸੋਸ਼ਲ ਕੇਅਰ ਸੈਕਟਰ ਦੇ ਵਿੱਚ ਚਿੰਤਾਵਾਂ ਨੂੰ ਵਧਾ ਦਿੱਤਾ ਹੈ। GMB national officer will Dalton ਨੇ ਇਸ ਫੈਸਲੇ ਨੂੰ ਵਿਨਾਸ਼ਕਾਰੀ ਦੱਸਿਆ ਹੈ, ਕਿਉਂਕਿ ਕੇਅਰ ਸੈਕਟਰ ਪ੍ਰਵਾਸੀ ਮਜ਼ਦੂਰਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਹੈ। ਉਧਰ ਸਰਕਾਰ ਦਾ ਵੀ ਇਹ ਤਰਕ ਹੈ ਕਿ ਇਹ ਸੁਧਾਰ ਪ੍ਰਵਾਸ ਨੂੰ ਘਟਾਉਣ ਅਤੇ ਸਥਾਨਕ ਕਾਮਿਆਂ ਨੂੰ ਨੌਕਰੀ ਦੇ ਵਿੱਚ ਪਹਿਲ ਦੇਣ ਲਈ ਅਸੀਂ ਚੁੱਕੇ ਨੇ। ਭਾਰਤੀ ਕਾਮੇ ਜੋ ਸਕਿਲਡ ਵਰਕਰ ਵੀਜ਼ਾ ਸਕੀਮ ਦਾ ਵੱਡਾ ਹਿੱਸਾ ਨੇ, ਉਹਨਾਂ ਨੂੰ ਹੁਣ ਸਖਤ ਸ਼ਰਤਾਂ ਦਾ ਸਾਹਮਣਾ ਕਰਨਾ ਪਵੇਗਾ। ਵਧੀ ਹੋਈ ਸੈਲਰੀ ਅਤੇ ਸਕਿਲਡ ਥ੍ਰੈਸ਼ਹੋਲਡ ਦੇ ਕਾਰਨ ਬਹੁਤ ਸਾਰੇ ਲੋਕਾਂ ਲਈ ਵੀਜ਼ਾ ਪ੍ਰਾਪਤ ਕਰਨਾ ਮੁਸ਼ਕਿਲ ਹੋ ਸਕਦਾ ਹੈ ਅਤੇ ਨਾਲ ਹੀ ਜਾਅਲੀ ਏਜੰਟਾਂ ਦੁਆਰਾ ਧੋਖਾਧੜੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਸਰਕਾਰ ਨੂੰ ਵਧੇਰੇ ਸਖਤ ਨਿਗਰਾਨੀ ਪ੍ਰਣਾਲੀ ਲਿਆਉਣ ਦੀ ਮੰਗ ਵੀ ਉੱਠ ਰਹੀ ਹੈ। ਸਰਕਾਰ ਦੇ ਹੋਮ ਆਫਿਸ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਉਹ ਖਰਾਬ ਮਾਈਗ੍ਰੇਸ਼ਨ ਸਿਸਟਮ ਨੂੰ ਸੁਧਾਰਨ ਦੇ ਲਈ ਕੰਮ ਕਰ ਰਹੀ ਹੈ। ਮਾਈਗ੍ਰੇਸ਼ਨ ਮੰਤਰੀ ਸੀਮਾ ਮਲਹੋਤਰਾ ਦਾ ਕਹਿਣਾ ਹੈ ਕਿ ਅਸੀਂ ਇੱਕ ਅਜਿਹੀ ਮਾਈਗ੍ਰੇਸ਼ਨ ਪ੍ਰਣਾਲੀ ਬਣਾਉਣਾ ਚਾਹੁੰਦੇ ਹਾਂ ਜੋ ਬ੍ਰਿਟਿਸ਼ ਅਰਥ ਵਿਵਸਥਾ ਅਤੇ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰੇ, ਸ਼ੋਸ਼ਣ ਨੂੰ ਰੋਕੇ ਅਤੇ UK ਦੇ ਵਿੱਚ ਆਉਣ ਵਾਲਿਆਂ ਤੋਂ ਸਾਰਥਕ ਯੋਗਦਾਨ ਦੀ ਉਮੀਦ ਕਰੇ। ਸਕਿਲਡ ਵਰਕਰ ਵੀਜ਼ਾ ਸਕੀਮ ਦੇ ਵਿੱਚ ਸੁਧਾਰ UK ਦੀ ਮਾਈਗ੍ਰੇਸ਼ਨ ਨੀਤੀ ਨੂੰ ਸਖਤ ਕਰਨ ਦੀ ਦਿਸ਼ਾ ਵਿੱਚ ਇੱਕ ਵੱਡਾ ਕਦਮ ਹੈ, ਪਰ ਇਸ ਦੇ ਨਾਲ ਸੋਸ਼ਲ ਕੇਅਰ ਸੈਕਟਰ ਅਤੇ ਪ੍ਰਵਾਸੀ ਮਜ਼ਦੂਰਾਂ, ਖਾਸ ਕਰਕੇ ਭਾਰਤੀ ਕਾਮਿਆਂ ਲਈ ਨਵੀਆਂ ਚੁਣੌਤੀਆਂ ਪੈਦਾ ਹੋ ਸਕਦੀਆਂ ਨੇ। ਸਰਕਾਰ ਨੂੰ ਸ਼ੋਸ਼ਣ ਰੋਕਣ ਅਤੇ ਪ੍ਰਵਾਸੀਆਂ ਦੇ ਅਧਿਕਾਰਾਂ ਦੀ ਰਾਖੀ ਲਈ ਵਧੇਰੇ ਪ੍ਰਭਾਵੀ ਕਦਮ ਚੁੱਕਣ ਦੀ ਜ਼ਰੂਰਤ ਹੈ, ਤਾਂ ਜੋ ਇਹ ਸਕੀਮ ਸੱਚਮੁੱਚ ਨਿਰਪੱਖ ਅਤੇ ਸੁਰੱਖਿਅਤ ਹੋ ਸਕੇ।